ਗਉੜੀ ਬੈਰਾਗਨ ਮਹੱਲਾ ਚੌਥਾ। ਇਹ ਪਾਵਨ ਪਵਿੱਤਰ ਅੰਗ 168 ਤੇ ਸੁਭਾਏਮਾਨ ਸ਼ਬਦ ਹੈ, ਸੁਭਾਏਮਾਨ ਸ਼ਬਦ ਹੈ ਜੀ। ਜੋ ਆਪਾਂ ਨਾਲ ਹੀ ਸ਼ਬਦ ਪੜ੍ਹਾਂਗੇ, ਨਾਲ ਹੀ ਉਹਦੀ ਵਿਚਾਰ ਲੈਣ ਦੀ ਕੋਸ਼ਿਸ਼ ਕਰਦੇ ਹਾਂ ਗੁਰੂ ਸਾਹਿਬ ਤੋਂ। ਮਹਾਰਾਜ ਸਮਝਾਉਣਾ ਕਰਦੇ ਨੇ, ਜਿਸ ਮਿਲੀਏ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਜਿਹਨੂੰ ਮਿਲਣ ਦੇ ਨਾਲ ਮਨ ਵਿੱਚ ਖੁਸ਼ੀ ਆਉਂਦੀ ਹੈ, ਉਹ ਸਾਡਾ ਸਤਿਗੁਰੂ ਹੈ। ਗੁਰਬਾਣੀ ਨੂੰ ਮਿਲ ਕੇ, ਗੁਰਬਾਣੀ ਪੜ੍ਹ ਕੇ ਸਾਡੇ ਮਨ ਨੂੰ ਖੁਸ਼ੀ ਹੁੰਦੀ ਤੇ ਚੜ੍ਹਦੀ ਕਲਾ ਵਿੱਚ ਹੁੰਦਾ ਮਨ, ਤੇ ਇਹ ਸਾਡੇ ਸਤਿਗੁਰੂ ਨੇ, ਇਹਨੂੰ ਅਸੀਂ ਸਤਿਗੁਰੂ ਕਹਾਂਗੇ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਏ। ਮਨ ਦੀ ਦੁਬਿਧਾ ਜਿਹੜੀ ਆ, ਉਹ ਦੂਰ ਹੋ ਜਾਂਦੀ ਆ। ਹਰ ਪਰਮ ਪਦ ਲਹੀਏ, ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਮਿਲਦੀ ਆ ਸਾਨੂੰ ਇਸ ਸਤਿਗੁਰੂ ਤੋਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ। ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੇ। ਮਹਾਰਾਜ ਸਮਝਾਉਣਾ ਕਰਦੇ ਨੇ, ਇਹ ਸਤਿਗੁਰੂ ਪਿਆਰਾ ਕਿਹੜੀ ਵਿਧੀ ਨਾਲ ਮਿਲੇ? ਅੱਗੇ ਦੱਸਦੇ ਨੇ ਮਹਾਰਾਜ, ਹਉ ਖਿਨ ਖਿਨ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੇ। ਹੁਣ ਖਿਨ ਖਿਨ ਨਮਸਕਾਰ ਕਰਦਾ ਇਨਸਾਨ, ਖਿਨ ਖਿਨ ਯਾਦ ਕਰਦਾ, ਤੇ ਉਹਨੂੰ ਮਿਲਣ ਦੀ ਵਿਧੀ ਕਿਵੇਂ ਆ ਵੀ ਕਿਵੇਂ ਮਿਲੇ ਉਹ? ਰਹਾਉ ਵਾਲੇ ਬੰਦ 'ਚ ਦੱਸਦੇ ਨੇ ਮਹਾਰਾਜ, ਕਰ ਕਿਰਪਾ ਹਰ ਮੇਲਿਆ ਮੇਰਾ ਸਤਿਗੁਰ ਪੂਰਾ। ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰਕੇ ਮੈਨੂੰ ਪੂਰੇ ਸਤਿਗੁਰੂ ਦੇ ਨਾਲ ਮਿਲਾਤਾ। ਠੀਕ ਆ ਜੀ, ਮੈਨੂੰ ਸਤਿਗੁਰੂ ਪੂਰਾ ਮਿਲ ਗਿਆ। ਹੁਣ ਜਿਹੜਾ ਵੀ ਮਨੁੱਖ, ਭੈਣ ਆ ਚਾਹੇ ਭਾਈ ਹੈ, ਜਿਹੜਾ ਮਨੁੱਖ ਗੁਰਬਾਣੀ ਨਾਲ ਜੁੜਿਆ ਹੋਇਆ, ਉਹਨੂੰ ਸਤਿਗੁਰੂ ਪੂਰਾ ਮਿਲ ਗਿਆ। ਠੀਕ ਆ ਜੀ। ਤੇ ਅੱਗੇ ਫਿਰ ਤੋਟਾ ਮੂਲ ਨਾ ਆਵੀ, ਹਰ ਲਾਭ ਨਿਤ ਦ੍ਰਿੜੀਏ। ਫਿਰ ਤੋਟ ਨਹੀਂ ਆਉਂਦੀ। ਕਾਹਦੀ? ਪ੍ਰਭੂ ਪਰਮਾਤਮਾ ਦੇ ਨਾਮ ਦੀ, ਜਦੋਂ ਗੁਰੂ ਨਾਲ ਮਿਲਿਆ ਹੋਇਆ, ਕਿਉਂਕਿ ਬਾਣੀ ਕੰਠ ਹੈ, ਬਾਣੀ ਪੜ੍ਹਦਾ, ਬਾਣੀ ਸੁਣਦਾ, ਸਮਝ ਲਓ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਹੋ ਰਹੀ ਹੈ ਸਤਿਗੁਰਾਂ ਨਾਲ ਮਿਲ ਕੇ। ਮਹਾਰਾਜ ਕਹਿਣਾ ਕਰਦੇ ਨੇ, ਹਉ ਕਰ ਕਿਰਪਾ ਹਰ ਮੇਲਿਆ, ਰਹਾਉ ਵਾਲੇ ਬੰਦ ਚ ਆ ਜੀ, ਕਰ ਕਿਰਪਾ ਹਰ ਮੇਲਿਆ ਮੇਰਾ ਸਤਿਗੁਰ ਪੂਰਾ, ਇਸ ਪੁੰਨੀ ਜਨ ਕੇਰੀਆ ਲੈ ਸਤਿਗੁਰ ਧੂਰਾ। ਮਹਾਰਾਜ ਕਹਿੰਦੇ ਨੇ, ਜਦੋਂ ਸਤਿਗੁਰੂ ਦੇ ਚਰਨਾਂ ਦੀ ਧੂੜ ਲੈਂਦੇ ਹਾਂ ਆਪਾਂ, ਤੇ ਉਦੋਂ ਇਹ ਗੁਰੂ ਦਾ ਗਿਆਨ ਲੈਣਾ ਹੁੰਦਾ। ਗੁਰੂ ਦੇ ਬਚਨ ਹਿਰਦੇ ਘਰ ਵਿੱਚ ਵਸਾਉਣੇ ਹੁੰਦੇ ਆ। ਠੀਕ ਹੈ ਜੀ, ਗੁਰੂ ਦੇ ਬਚਨਾਂ ਨੂੰ ਮੰਨ ਕੇ ਜੀਵਨ ਬਸਰ ਕਰਨਾ ਹੁੰਦਾ। ਅੱਗੇ ਸਤਿਗੁਰੂ ਕਹਿੰਦੇ ਨੇ, ਹਰ ਭਗਤ ਦ੍ਰਿੜਾਵੇ, ਹਰ ਭਗਤ ਸੁਣੇ, ਤਿਸ ਸਤਿਗੁਰ ਮਿਲੀਏ, ਤੋਟਾ ਮੂਲ ਨ ਆਵੀ, ਹਰ ਲਾਭ ਨਿਤ ਦ੍ਰਿੜੀਏ। ਜਿਸ ਕੋ ਹਿਰਦੇ ਵਿਗਾਸ ਹੈ, ਭਉ ਦੂਜਾ ਨਾਹੀ। ਜਿਹਦੇ ਹਿਰਦੇ ਦੇ ਵਿੱਚ ਵਿਗਾਸ ਹੋ ਗਿਆ, ਮਤਲਬ ਗੁਰੂ ਦੇ ਗਿਆਨ ਦੇ ਮੁਤਾਬਕ ਜੀਵਨ ਚੱਲਣ ਲੱਗ ਗਿਆ। ਮਹਾਰਾਜ ਸਮਝਾਉਣਾ ਕਰਦੇ ਨੇ, ਜਿਸ ਕੋ ਹਿਰਦੇ ਵਿਗਾਸ ਹੈ, ਵਿਗਾਸ ਹੈ, ਭਉ ਦੂਜਾ ਨਾਹੀ। ਉਹਦੇ ਨਾਲ ਹੋਰ ਨਹੀਂ ਫਿਰ ਕਿਸੇ ਦੇ ਨਾਲ ਪਿਆਰ ਹੁੰਦਾ ਤੇ ਨਾ ਕਿਸੇ ਦਾ ਡਰ। ਨਾਨਕ ਤਿਸ ਗੁਰ ਮਿਲ ਉਧਰੇ, ਹਰ ਗੁਣ ਗਾਵੀ। ਫਿਰ ਸਾਡਾ ਜਿਹੜਾ ਜੀਵਨ ਹੈ ਨਾ, ਇਹ ਪ੍ਰਫੁੱਲਤ ਹੁੰਦਾ ਕਦੋਂ? ਜਦੋਂ ਹਰੀ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਉਂਦਾ ਇਨਸਾਨ। ਅਗਲੇ ਸ਼ਬਦ 'ਚ ਮਹਾਰਾਜ ਸਮਝਾਉਣਾ ਕਰਦੇ ਨੇ। ਇਹ ਸ਼ਬਦ ਆਪਾਂ ਰਿਪੀਟ ਕੀਤਾ ਜੀ ਵਿੱਚੋਂ, ਇਹ ਕੱਲ੍ਹ ਹੋ ਗਿਆ ਸੀ। ਅੱਜ ਵਾਲਾ ਸ਼ਬਦ ਆ ਜਿਹੜਾ ਆਸਾ ਮਹੱਲਾ ਚੌਥਾ, ਆਸਾ ਮਹੱਲਾ ਚੌਥਾ ਗਉੜੀ ਪੂਰਬੀ। ਹਰ ਦਿਆਲ ਦਇਆ ਪ੍ਰਭ ਕੀਨੀ, ਮੇਰੇ ਮਨ ਤਨ ਮੁਖ ਹਰ ਬੋਲੀ। ਉਸ ਹਰੀ ਨੇ, ਦਿਆਲੂ ਪ੍ਰਭੂ ਨੇ ਮੇਰੇ ਤੇ ਦਇਆ ਕੀਤੀ ਆ। ਪ੍ਰਭੂ ਨੇ ਮੇਰੇ ਮਨ ਤਨ ਮੁਖ ਹਰ ਬੋਲੀ। ਹੁਣ ਮੇਰਾ ਮਨ ਤੇ ਤਨ ਤੇ ਮੁਖੋਂ ਪ੍ਰਭੂ ਪ੍ਰਮਾਤਮਾ ਦੀ ਬੋਲੀ ਹੀ ਬੋਲਦਾ ਹੈ ਮੇਰਾ ਮਨ, ਐਂ ਸਮਝ ਲਓ। ਗੁਰਮੁਖ ਰੰਗ ਭਇਆ ਅਤ ਗੂੜਾ, ਹਰ ਰੰਗ ਭੀਨੀ ਮੇਰੀ ਚੋਲੀ। ਮੇਰੇ ਮਨ ਦੀ ਤ੍ਰਿਪਤੀ ਹੋ ਗਈ, ਮੇਰਾ ਮਨ ਪ੍ਰਭੂ ਪ੍ਰਮਾਤਮਾ ਦੇ ਨਾਮ ਰੰਗ ਦੇ ਨਾਲ ਭਿੱਜ ਗਿਆ। ਆਪਣੇ ਹਰ ਪ੍ਰਭ ਕੀ ਹਉ ਗੋਲੀ। ਮਹਾਰਾਜ ਕਹਿੰਦੇ ਅਸੀਂ ਆਪਣੇ ਹਰੀ ਪ੍ਰਭੂ ਦੇ ਘਰ ਦੀ ਗੋਲੀ ਆ। ਅਸੀਂ ਗੋਲੇ ਦਾ ਸਮਝਦੇ ਨਾ ਆਪਾਂ, ਨੌਕਰ ਚਾਕਰ, ਉਹਦੇ ਘਰ ਦੇ ਅਸੀਂ ਗੋਲੇ ਆ। ਇਹ ਜੀਵ ਆਤਮਾ ਕਹਿ ਰਹੀ ਆ ਪ੍ਰਭੂ ਪਰਮਾਤਮਾ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਰਸਨਾ ਰਾਹੀਂ ਬਈ ਅਸੀਂ ਉਸ ਆਪਣੇ ਹਰ ਪ੍ਰਭ ਕੀ ਹਉ ਗੋਲੀ। ਹਉ ਦਾ ਮਤਲਬ ਮੈਂ, ਅਸੀਂ ਆਪਣੇ ਹਰੀ ਪ੍ਰਭੂ ਪਰਮਾਤਮਾ ਦੇ ਘਰ ਦੇ ਗੋਲੇ ਹਾਂ। ਜਬ ਹਮ ਹਰ ਸੇਤੀ ਮਨ ਮਾਨਿਆ, ਸੇਤੀ ਦਾ ਮਤਲਬ ਆ ਪਿਆਰ। ਜਦੋਂ ਸਾਡਾ ਮਨ, ਜਬ ਹਮ ਅਸੀਂ, ਹਰ ਸੇਤੀ ਮਨ ਮਾਨਿਆ, ਜਦੋਂ ਗੁਰੂ ਦੇ ਪਿਆਰ ਦੇ ਵਿੱਚ ਭਿੱਜ ਕੇ ਮਨ ਮੰਨ ਗਿਆ ਨਾ ਸਾਡਾ ਵੀ ਸਤਿਗੁਰੂ ਸਹੀ ਕਹਿੰਦੇ ਨੇ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਫਿਰ ਸਮਝ ਲਓ ਇਹ ਸਾਰਾ ਜਗਤ ਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਗੋਲਾ ਨੌਕਰ ਚਾਕਰ ਹੈ। ਆਪਾਂ ਨੂੰ ਸਮਝ ਲੱਗ ਜਾਂਦੀ ਹੈ। ਤੇ ਨਹੀਂ ਫਿਰ ਮਨ ਮਾਨਾਈਆਂ ਕਰਦਾ ਇਨਸਾਨ ਵੀ ਮੈਂ ਹੀ ਆ ਜੀ, ਮੈਂ ਆਹ ਕਰਤਾ ਜੀ, ਮੈਂ ਉਹ ਕਰਤਾ, ਮੈਂ ਆਹ ਕਰ ਦੇਣਾ, ਫਿਰ ਇਹਦੇ ਵਿੱਚ ਫਸਿਆ ਰਹਿੰਦਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਜਬ ਹਮ ਹਰ ਸੇਤੀ ਮਨ ਮਾਨਿਆ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਕਰੋ ਵਿਵੇਕ ਸੰਤ ਜਨ ਭਾਈ। ਵਿਵੇਕ ਮੈਨੇ ਚੰਗੀ ਮੱਤ, ਬਰੀਕ ਬੁੱਧੀ, ਉੱਚੀ ਮੱਤ ਵਾਲਾ, ਗੁਰੂ ਦਾ ਗਿਆਨ ਲੈ ਕੇ ਇਨਸਾਨ ਬਣਦਾ। ਕਰੋ ਵਿਵੇਕ ਸੰਤ ਜਨ ਭਾਈ, ਖੋਜ ਹਿਰਦੇ ਦੇਖ ਢੰਡੋਲੀ। ਢੰਡੋਲੀ ਦਾ ਮਤਲਬ ਢੂੰਡਣਾ, ਲੱਭਣਾ। ਇਹ ਹਿਰਦੇ ਦੇ ਵਿੱਚ ਫਿਰ ਖੋਜਦਾ ਇਨਸਾਨ ਤੇ ਗੁਰੂ ਦੇ ਗਿਆਨ ਬਾਰੇ, ਪ੍ਰਭੂ ਪਰਮਾਤਮਾ ਬਾਰੇ ਆਪਣੇ ਹਿਰਦੇ ਘਰ ਦੇ ਵਿੱਚ ਹੀ ਵਿਚਾਰ ਕਰਦਾ ਕਰਦਾ ਉਸ ਨੂੰ ਲੱਭ ਲੈਂਦਾ। ਕਿਹਨੂੰ? ਗੁਰੂ ਦੇ ਸਿਧਾਂਤ ਨੂੰ ਲਾਗੂ ਕਰ ਲੈਂਦਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਲੱਭ ਲੈਂਦਾ। ਹਿਰਦੇ ਘਰ 'ਚ ਹੀ ਪਿਆ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਇਹ ਵੀ ਪੰਕਤੀ ਹੈ ਗੁਰਬਾਣੀ 'ਚ। ਮਹਾਰਾਜ ਕਹਿੰਦੇ ਨੇ, ਹਰ ਹਰ ਰੂਪ ਸਭ ਜੋਤ ਸਬਾਈ, ਹਰ ਨਿਕਟ ਬਸੈ ਹਰ ਕੋਲੀ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪ੍ਰਮਾਤਮਾ ਹਰ ਹਰ ਰੂਪ ਸਭ ਜੋਤ ਸਬਾਈ, ਸਾਰਿਆਂ ਦੇ ਵਿੱਚ ਪ੍ਰਭੂ ਪ੍ਰਮਾਤਮਾ ਦੀ ਜੋਤ ਹੈ। ਹਰ ਨਿਕਟ ਬਸੇ ਹਰ ਕੋਲੀ, ਹਰੀ ਪ੍ਰਭੂ ਪ੍ਰਮਾਤਮਾ ਸਾਡੇ ਨਿਕਟ ਹੀ ਵਸਦਾ, ਸਾਡੇ ਕੋਲ ਹੀ ਵਸਦਾ। ਇਹ ਆ ਕਹਿਣ ਦਾ ਭਾਵ ਸਤਿਗੁਰਾਂ ਨੇ ਦੱਸਿਆ ਆਪਾਂ ਨੂੰ। ਹਰ ਹਰ ਨਿਕਟ ਬਸੇ ਸਭ ਜੱਗ ਕੇ, ਉਹ ਹਰੀ ਪ੍ਰਭੂ ਪ੍ਰਮਾਤਮਾ ਸਾਰੇ ਜੱਗ ਦੇ ਹੀ ਨਿਕਟ ਵਸਦਾ। ਨਿਕਟ ਮੈਨੇ ਕੋਲੇ, ਅੰਦਰ ਹੀ ਵਸਦਾ। ਅਪਰੰਪਰ ਪੁਰਖ ਅਤੋਲੀ, ਉਹ ਅਪਰੰਪਰ ਪੁਰਖ ਹੈ, ਉਹਦਾ ਤੋਲ ਮੇਣ ਨਹੀਂ ਹੋ ਸਕਦਾ ਕੋਈ, ਜਾਣੀ ਮਿਣਿਆ ਤੋਲਿਆ ਨਹੀਂ ਜਾ ਸਕਦਾ, ਸਿੱਧੀ ਭਾਸ਼ਾ ਵਿੱਚ ਕਹੀਏ ਆਪਣੇ ਵਾਲੀ 'ਚ। ਉਹ ਸਦਾ ਹਾਜ਼ਰ ਨਾਜ਼ਰ ਹੈ, ਸਦਾ ਅੰਗ ਸੰਗ ਹੈ, ਸਦਾ ਹੀ ਤੇਰੇ ਹਿਰਦੇ ਘਰ ਵਿੱਚ ਵਸਦਾ। ਪਰ ਅਸੀਂ ਆਪਣੀ ਮੱਤ ਮੁਤਾਬਕ ਜੀਵਨ ਬਸਰ ਕਰਦੇ ਹੋਏ ਉਹਨੂੰ ਨਿਕਟ ਨਹੀਂ ਜਾਣਦੇ, ਕੋਲੇ ਨਹੀਂ ਜਾਣਦੇ। ਅਸੀਂ ਕਿਤੇ ਦੂਰ ਜਾਣਦੇ ਹਾਂ ਉਹਨੂੰ ਵੀ ਕਿਤੇ ਦੂਰ ਬੈਠਾ।
ਜਾਂ ਆਪਾਂ ਆਮ ਜਿਹੀ ਗੱਲ ਕਰਦੇ ਹੁੰਦੇ ਹਾਂ ਉੱਪਰ ਨੂੰ ਹੱਥ ਕਰਕੇ ਵੀ ਉਹ ਉੱਪਰ ਵਾਲਾ ਦੇਖਦਾ, ਠੀਕ ਹੈ ਜੀ। ਨਹੀਂ, ਉਹ ਤੇਰੇ ਅੰਦਰ ਹੀ ਹੈ ਭਾਈ। ਗੁਰਬਾਣੀ ਇਹ ਕਹਿੰਦੀ ਹੈ, ਹਰ ਹਰ ਪ੍ਰਗਟ ਕੀਓ ਗੁਰ ਪੂਰੇ, ਸਿਰ ਵੇਚਿਓ ਗੁਰ ਪਹਿ ਮੋਲੀ। ਹਰ ਹਰ ਪ੍ਰਗਟ ਕੀਓ ਗੁਰ ਪੂਰੇ, ਉਹ ਹਰੀ ਪ੍ਰਭੂ ਪਰਮਾਤਮਾ ਨੂੰ ਸਾਡੇ ਅੰਦਰੋਂ ਪ੍ਰਗਟ ਕਰਤਾ ਪੂਰੇ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਐਂ ਕਹਿੰਦੇ ਆ, ਠੀਕ ਹੈ ਜੀ। ਬਾਣੀ ਰਾਹੀਂ ਸਾਡੇ ਹਿਰਦੇ ਘਰ ਵਿੱਚ ਉਹਨੇ ਪ੍ਰਗਟ ਕਰਤਾ ਅਕਾਲ ਪੁਰਖ ਵਾਹਿਗੁਰੂ ਨੂੰ। ਪ੍ਰਗਟ ਹੋਏਗਾ ਕਦੋਂ? ਸਿਰ ਵੇਚਿਓ ਗੁਰ ਪਹਿ ਮੋਲੀ। ਜਦੋਂ ਗੁਰੂ ਨੂੰ ਅਸੀਂ ਆਪਣਾ ਸੀਸ ਵੇਚਤਾ ਤੇ ਗੁਰੂ ਤੋਂ ਸੀਸ ਦੇਣ ਦੇ ਇਵਜ਼ ਵਿੱਚ ਲਿਆ ਕੀ ਅਸੀਂ? ਪ੍ਰਭੂ ਪਰਮਾਤਮਾ ਦਾ ਨਾਮ ਮਿਲਦਾ ਸਾਨੂੰ। ਜਦੋਂ ਅਸੀਂ ਗੁਰੂ ਨੂੰ ਆਪਣਾ ਸਿਰ ਵੇਚਾਂਗੇ ਨਾ, ਫਿਰ ਸਾਨੂੰ ਪ੍ਰਭੂ ਪਰਮਾਤਮਾ ਆਪਣੇ ਨਾਮ ਦੀ ਦਾਤ ਦਿੰਦਾ। ਤੇ ਬਾਕੀ ਦਾਤਾਂ ਦੁਨਿਆਵੀ ਜਿਹੜੀਆਂ ਦਾਤਾਂ ਉਹ ਤਾਂ ਦੇ ਹੀ ਰਿਹਾ ਬਿਨ ਮੰਗਿਆ ਹੀ। ਆ ਸੋਹਣਾ ਸੁੰਦਰ ਸਰੀਰ ਦੇਤਾ, ਰਹਿਣ ਸਹਿਣ ਵਾਸਤੇ ਘਰ ਦੇਤਾ, ਪਾਉਣ ਨੂੰ ਕੱਪੜੇ ਨੇ, ਵਰਤਣ ਨੂੰ ਪਾਣੀ, ਹਵਾ, ਅੱਗ ਸਭ ਕੁਝ ਦਿੱਤਾ ਨਾ। ਪਰ ਇਹ ਫਿਰ ਜਦੋਂ ਅਸੀਂ ਆਪਣਾ ਸੀਸ ਗੁਰੂ ਅੱਗੇ ਅਰਪਣ ਕਰਦੇ ਹਾਂ ਨਾ ਵੀ ਸਤਿਗੁਰੂ ਹੁਣ ਤੇਥੋਂ ਬਿਨਾਂ ਕਿਤੇ ਨਹੀਂ ਝੁਕੇਗਾ, ਜਿਵੇਂ ਵੀ ਤੁਹਾਡੀ ਇੱਛਾ ਹੈ ਉਵੇਂ ਮੇਰੇ ਜੀਵਨ ਨੂੰ ਚਲਾਓ, ਫਿਰ ਸਮਝ ਲਓ ਇਹ ਅਸੀਂ ਮੁੱਲ ਵੇਚਤਾ ਸਤਿਗੁਰਾਂ ਨੂੰ। ਤੇ ਫਿਰ ਇਹਦੇ ਇਵਜ਼ ਵਿੱਚ ਸਤਿਗੁਰੂ ਸਾਨੂੰ ਆਪਣਾ ਸਿਧਾਂਤ ਦਿੱਤੇ ਨੇ, ਗਿਆਨ ਦਿੰਦੇ ਨੇ, ਪ੍ਰਭੂ ਪਰਮਾਤਮਾ ਦਾ ਨਾਮ ਦਿੰਦੇ ਨੇ। ਹਰ ਜੀ ਅੰਤਰ ਬਾਹਰ ਤੁਮ ਸਰਨਾਗਤ। ਹੇ ਹਰੀ ਪ੍ਰਭੂ ਪਰਮਾਤਮਾ ਜੀ, ਤੂੰ ਅੰਦਰ ਬਾਹਰ ਸਾਰੇ ਥਾਵਾਂ ਤੇ ਬਿਰਾਜਮਾਨ ਹੈ। ਤੁਮ ਵੱਡ ਪੁਰਖ ਬਿਡੋਲੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਵੱਡਾ ਪੁਰਖ ਹੈ, ਵੱਡੇ ਪਸਾਰੇ ਵਾਲਾ ਹੈ, ਸਾਰੇ ਜੀਵਾਂ ਜੰਤਾਂ ਨੂੰ ਪੈਦਾ ਕਰਕੇ ਉਹਨਾਂ ਦੀ ਪਾਲਣ ਪੋਸ਼ਣ ਕਰਦਾ ਹੈ। ਜਨ ਨਾਨਕ ਅਨਦਿਨ ਹਰ ਗੁਣ ਗਾਵੇ। ਜਨ ਮੈਨੇ ਮਤਲਬ ਭਗਤ ਪਿਆਰਾ, ਠੀਕ ਹੈ ਜੀ। ਜਨ ਨਾਨਕ ਅਨਦਿਨ ਹਰ ਰੋਜ਼ ਹਰ ਗੁਣ ਗਾਵੇ, ਫਿਰ ਮਿਲ ਸਤਿਗੁਰ ਗੁਰ ਵਿਚੋਲੀ। ਫਿਰ ਆਪਾਂ ਸੱਚੇ ਸਤਿਗੁਰੂ ਵਿਚੋਲੇ ਨੂੰ ਮਿਲ ਕੇ ਆਪਾਂ ਗੁਣ ਗਾਉਂਦੇ ਨੇ। ਹੁਣ ਆਪਾਂ ਜੇ ਇਸ ਟਾਈਮ ਕਹੀਏ ਗੁਰੂ ਦੀ ਤਾਬਿਆ ਬੈਠੇ ਹਾਂ, ਗੁਰੂ ਦੀ ਹਜ਼ੂਰੀ ਬੈਠੇ ਹਾਂ, ਗੁਰੂ ਦੀ ਗੱਲ ਸੁਣਦੇ ਹਾਂ, ਚਾਹੇ ਚੈਨਲ 'ਤੇ ਸੁਣਦੇ ਹਾਂ, ਤੇ ਸਮਝ ਲਓ ਆਪਾਂ ਵਿਚੋਲੇ ਗੁਰੂ ਨੂੰ ਮਿਲ ਕੇ ਉਸ ਪ੍ਰਭੂ ਪਰਮਾਤਮਾ ਦੇ ਗੀਤ ਗਾ ਰਹੇ ਹਾਂ। ਆ ਲਿਖਿਆ ਜੀ, ਜਨ ਨਾਨਕ ਅਨਦਿਨ ਹਰ ਗੁਣ ਗਾਵੇ। ਹਰੀ ਪ੍ਰਭੂ ਪਰਮਾਤਮਾ ਦੇ ਹਰ ਰੋਜ਼ ਗੁਣ ਗਾਉਣੇ। ਮਿਲ ਸਤਿਗੁਰ ਗੁਰ ਵਿਚੋਲੀ, ਸ਼ਬਦ ਗੁਰੂ ਵਿਚੋਲੇ ਨੂੰ ਮਿਲ ਕੇ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਏ ਜਾ ਰਹੇ ਨੇ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਗਉੜੀ ਪੂਰਬੀ ਮਹੱਲਾ ਚੌਥਾ।
ਜਗ ਜੀਵਨ ਅਪਰੰਪਰ ਸੁਆਮੀ, ਜਗਦੀਸਰ ਪੁਰਖ ਵਿਧਾਤੇ। ਜਗਤ ਨੂੰ ਜੀਵਨ ਦੇਣ ਵਾਲਾ, ਅਪਰੰਪਰ ਜਿਹਦਾ ਕੋਈ ਹੱਦ ਬੰਨਾ ਨਹੀਂ ਹੈ, ਸੁਆਮੀ ਜਿਹੜਾ ਸਮਾਇਆ ਹੋਇਆ ਹੈ, ਜਗਦੀਸਰ ਜੱਗ ਦਾ ਈਸਰ, ਪੁਰਖ ਵਿਧਾਤੇ ਦਾਤਾਂ ਦੇਣ ਵਾਲਾ। ਜਿਤ ਮਾਰਗ ਤੁਮ ਪ੍ਰੇਰੋ ਸੁਆਮੀ, ਤਿਤ ਮਾਰਗ ਹਮ ਜਾਤੇ। ਜਿਹੜੇ ਮਾਰਗ ਅਕਾਲ ਪੁਰਖ ਵਾਹਿਗੁਰੂ ਜੀਵ ਨੂੰ ਤੋਰਦਾ ਹੈ, ਉਸੇ ਰਸਤੇ ਚੱਲਦਾ ਹੈ ਜੀਵ। ਕਿਵੇਂ? ਥੋੜ੍ਹਾ ਜਿਹਾ ਹੋਰ ਧਿਆਨ ਨਾਲ ਸੁਣੀਏ ਤਾਂ ਵੀ ਸਾਨੂੰ ਮਨੁੱਖਾ ਜੀਵਨ ਦਿੱਤਾ, ਸਾਨੂੰ ਮਨੁੱਖੇ ਜੀਵਨ ਵਾਲੇ ਰਸਤੇ ਤੋਰਤਾ। ਪਸ਼ੂ ਪੰਛੀ ਜੀਵ ਜੰਤੂ ਪੇੜ ਪੌਦੇ ਹੈ ਨਾ, ਕੀੜੇ ਮਕੌੜੇ, ਉਹਨਾਂ ਨੂੰ ਉਸ ਰਸਤੇ ਤੋਰਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਨੇ, ਅਤੇ ਉਸੇ ਰਸਤੇ ਉਹ ਜੀਵ ਚੱਲ ਰਹੇ ਨੇ। ਆਪਦੀ ਮਰਜ਼ੀ ਨਾਲ ਆਪਣਾ ਜੀਵਨ ਨਹੀਂ ਬਦਲ ਸਕਦਾ ਕੋਈ ਵੀ। ਕਿਵੇਂ? ਥੋੜ੍ਹਾ ਜਿਹਾ ਧਿਆਨ ਦਿਓ ਜੀ। ਜੀਵਨ ਬਦਲਣਾ, ਇੱਕ ਤਾਂ ਸਾਡਾ ਵਿਕਾਰੀ ਜੀਵਨ ਹੈ, ਉਹ ਗੁਰੂ ਤੋਂ ਗਿਆਨ ਲੈ ਕੇ ਸਾਡਾ ਜੀਵਨ ਚੇਂਜ ਹੋ ਸਕਦਾ, ਸਹੀ ਰਸਤੇ 'ਤੇ ਚੱਲ ਸਕਦੇ, ਪਰਮਾਤਮਾ ਦੀ ਨਾਮ ਬੰਦਗੀ ਨਾਲ ਜੁੜਦੇ ਹਾਂ, ਗੁਰੂ ਦੇ ਸਿਧਾਂਤ 'ਤੇ ਚੱਲਦੇ ਹਾਂ। ਇਹ ਇੱਕ ਜੀਵਨ ਬਦਲਣਾ, ਆਪਣੇ ਅੰਦਰਲਾ ਮਨ ਨੂੰ, ਮਾਈਂਡ ਨੂੰ ਬਦਲਣਾ। ਠੀਕ ਆ ਜੀ। ਵੀ ਪਹਿਲਾਂ ਹੋਰ ਹੀ ਪਾਸੇ ਤੁਰਿਆ ਫਿਰਦਾ ਸੀ, ਕਬਰਾਂ ਮੜ੍ਹੀਆਂ ਸਮਾਧਾਂ 'ਤੇ, ਅਤੇ ਜਦੋਂ ਗੁਰੂ ਦਾ ਗਿਆਨ ਆ ਗਿਆ ਤਾਂ ਫਿਰ ਗੁਰੂ ਦੇ ਘਰ ਵੱਲ ਹੀ ਆਉਂਦਾ। ਇਹ ਤਾਂ ਇੱਕ ਆਪਣੇ ਮਨ ਨੂੰ ਬਦਲ ਲਿਆ ਨਾ, ਆਪਾਂ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਚੱਲ ਪਏ, ਗੁਰੂ ਦੇ ਦੱਸੇ ਹੋਏ ਰਸਤੇ 'ਤੇ ਚੱਲ ਪਏ। ਇੱਕ ਆਪਾਂ ਜਿਹੜੀ ਗੱਲ ਕਰੀ ਆ ਵੀ ਆਪਣੇ ਜੀਵਨ ਨੂੰ ਨਹੀਂ ਚੇਂਜ ਕਰ ਸਕਦਾ ਕੋਈ ਵੀ, ਜਿਵੇਂ ਕੋਈ ਆਪਾਂ ਜੇ ਸਿੱਧੀ ਜਿਹੀ ਗੱਲ ਕਰੀਏ ਵੀ ਮਨੁੱਖ ਕਹੇ ਜਾਂ ਇਸਤਰੀ ਕਹੇ ਵੀ ਮੈਂ ਆਪਣੇ ਸਰੀਰ ਨੂੰ ਚੇਂਜ ਕਰਕੇ ਬੰਦਿਆਂ ਵਾਲਾ ਸਰੀਰ ਬਣਾਉਣਾ, ਨਹੀਂ। ਇਹ ਜਿਹੜੇ ਰਸਤੇ ਤੋਰਿਆ, ਜੇ ਔਰਤ ਪੈਦਾ ਕੀਤੀ ਆ ਅਕਾਲ ਪੁਰਖ ਵਾਹਿਗੁਰੂ ਨੇ, ਤਾਂ ਉਹਨੂੰ ਔਰਤ ਵਾਲਾ ਜੀਵਨ ਹੀ ਭੋਗਣਾ ਪੈਣਾ ਅਤੇ ਮਨੁੱਖ ਨੂੰ ਮਨੁੱਖ ਵਾਲਾ। ਠੀਕ ਆ ਜੀ। ਇਹ ਸਤਿਗੁਰੂ ਨੇ ਇਹ ਰਾਹ ਚਲਾਏ ਨੇ ਵੀ ਜਿਸ ਰਸਤੇ ਮਹਾਰਾਜ ਕਹਿੰਦੇ ਜਿਤ ਮਾਰਗ, ਮਾਰਗ ਮੈਨੇ ਰਸਤਾ, ਜਿਤ ਮਾਰਗ ਤੁਮ ਪ੍ਰੇਰੋ ਸੁਆਮੀ, ਤਿਤ ਮਾਰਗ ਹਮ ਜਾਤੇ। ਦੂਜੇ ਨੰਬਰ 'ਤੇ ਆ ਜਾਓ ਗੱਲ ਵੀ ਜਿਵੇਂ ਸਾਨੂੰ ਪ੍ਰੇਰਿਤ ਕੀਤਾ ਸਤਿਗੁਰਾਂ ਨੇ ਵੀ ਸਿੱਖੀ ਸਿਧਾਂਤਾਂ 'ਤੇ ਚੱਲਣਾ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਉਹਨਾਂ ਨੇ ਪ੍ਰੇਰ ਕੇ ਸਾਨੂੰ ਨਾਮ ਬਾਣੀ ਨਾਲ ਜੋੜਿਆ ਅਤੇ ਆਪਾਂ ਤੁਰ ਪਏ। ਇਹ ਵੀ ਗੱਲ ਹੈ, ਉਹ ਵੀ ਸੀ। ਠੀਕ ਹੈ ਜੀ। ਅਤੇ ਆਪਣੇ ਮਾਈਂਡ ਨੂੰ ਚੇਂਜ ਕਰਨ ਵਾਲੀ ਵੀ ਸੀ। 3 ਪੁਆਇੰਟ ਹੋ ਗਈ ਗੱਲ ਇਹ। ਤਿੰਨ ਤਰ੍ਹਾਂ ਦੀ ਆਪਾਂ ਸਿੱਖਿਆ ਲਈ ਆ ਸਤਿਗੁਰਾਂ ਤੋਂ, ਮਿਲਦੀ ਵੀ ਆ ਇਸ ਗੱਲ ਤੋਂ ਤਿੰਨ ਤਰ੍ਹਾਂ ਦੀ ਸਿੱਖਿਆ। ਅੱਗੇ ਸਤਿਗੁਰੂ ਕਹਿੰਦੇ ਨੇ, ਰਾਮ ਮੇਰਾ ਮਨ ਹਰ ਸੇਤੀ ਰਾਤੇ। ਰਾਮ ਰਮਿਆ ਹੋਇਆ ਰਾਮ ਦਾ ਮਤਲਬ ਭਾਵ ਹੈ ਰਮਿਆ ਹੋਇਆ, ਜਿਹੜਾ ਕਣ ਕਣ ਵਿੱਚ ਵਸਦਾ ਪ੍ਰਭੂ ਪਰਮਾਤਮਾ। ਰਾਮ ਮੇਰਾ ਮਨ ਹਰ ਸੇਤੀ ਰਾਤੇ, ਪ੍ਰਭੂ ਪਰਮਾਤਮਾ ਦੇ ਪਿਆਰ ਦੇ ਵਿੱਚ ਰੰਗਿਆ ਗਿਆ। ਫੇਰ ਕੀ ਹੁੰਦਾ ਜੀ? ਸਤਸੰਗਤ ਮਿਲ ਰਾਮ ਰਸ ਪਾਇਆ। ਸਤਸੰਗ ਤਾਂ ਜਿਵੇਂ ਆਪਾਂ ਭਾਵੇਂ ਥੋੜ੍ਹੇ ਬੈਠੇ ਹਾਂ ਗੁਰੂ ਦੀ ਹਜ਼ੂਰੀ ਵਿੱਚ, ਹੁਣ ਗੁਰੂ ਦੀ ਆਪਾਂ ਸਤਸੰਗ ਕਰ ਰਹੇ ਹਾਂ, ਸੱਚੀ ਸੰਗਤ ਆ ਇਹ, ਗੁਰੂ ਤੋਂ ਗਿਆਨ ਪ੍ਰਾਪਤ ਹੋ ਰਿਹਾ, ਗੁਰੂ ਸਾਨੂੰ ਗਿਆਨ ਦੀ ਦਾਤ ਬਖਸ਼ ਰਹੇ ਨੇ। ਠੀਕ ਹੈ ਜੀ, ਇਹ ਸਤਸੰਗ ਹੈ। ਇਸ ਸਤਸੰਗ ਦੇ ਵਿੱਚ ਜਦੋਂ ਮਿਲੇ, ਸਤਸੰਗਤ ਮਿਲ ਰਾਮ ਰਸ ਪਾਇਆ, ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਪ੍ਰਾਪਤ ਕੀਤਾ, ਤੇ ਫਿਰ ਹਰ ਰਾਮੇ ਨਾਮ ਸਮਾਤੇ। ਫਿਰ ਜੀਵ ਜਦੋਂ ਸਤਸੰਗਤ ਕਰਦਾ, ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਪ੍ਰਾਪਤ ਕਰਦਾ, ਫਿਰ ਹਰ ਰਾਮੇ ਨਾਮ ਸਮਾਤੇ, ਫਿਰ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸਮਾਇਆ ਜਾਂਦਾ ਹੈ ਜੀਵ। ਅੱਗੇ ਸਮਾ ਜਾਂਦਾ ਹੈ, ਐਂ ਕਹਿ ਲਓ, ਜੀਂਦੇ ਜੀ, ਸਰੀਰ ਛੱਡਣ ਤੋਂ ਬਾਅਦ ਨਹੀਂ, ਵੀ ਜਿਵੇਂ ਅਸੀਂ ਸਾਰੇ ਗ੍ਰੰਥੀ ਗੁਰੂ ਘਰ ਦੇ ਵਜ਼ੀਰ, ਅਸੀਂ ਅਰਦਾਸ ਕਰ ਦਿੰਦੇ ਹਾਂ ਵੀ ਮਹਾਰਾਜ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦਿਓ। ਠੀਕ ਆ, ਸਾਡਾ ਹੱਕ ਬਣਦਾ ਅਰਦਾਸ ਕਰਨ ਦਾ, ਕਰਨੀ ਆ, ਪਰ ਚਰਨਾਂ ਵਿੱਚ ਨਿਵਾਸ ਤਾਂ ਅਸੀਂ ਜੀਂਦੇ ਜੀ ਕਰਨਾ। ਮਨੁੱਖਾ ਜਨਮ ਭੋਗਦੇ ਭੋਗਦੇ ਪ੍ਰਭੂ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਕੇ ਰਹਿਣਾ, ਆਪਣੇ ਮਨ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਕਰਨਾ, ਗੁਰੂ ਸਿਧਾਂਤ ਤੇ ਚੱਲਦਿਆਂ ਚੱਲਦਿਆਂ। ਠੀਕ ਆ ਜੀ। ਮਹਾਰਾਜ ਕਹਿੰਦੇ ਨੇ, ਸਤਸੰਗਤ ਮਿਲ ਰਾਮ ਰਸ ਪਾਇਆ, ਹਰ ਰਾਮੇ ਨਾਮ ਸਮਾਤੇ। ਫਿਰ ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਵਿੱਚ ਸਮਾਇਆ ਰਹਿੰਦਾ ਜੀਵਨ। ਰਹਾਉ ਵਾਲੇ ਬੰਦ ਸਤਿਗੁਰੂ ਕਹਿੰਦੇ ਨੇ, ਹਰ ਹਰ ਨਾਮ ਹਰ ਹਰ ਜਗ ਅਬਖੁਦ, ਹਰ ਹਰ ਨਾਮ ਹਰ ਸਾਤੇ। ਉਹ ਹਰੀ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਜਗ ਅਬਖੁਦ, ਐਂ ਕਹਿ ਲਓ ਵੀ ਸੱਚੇ ਸਤਿਗੁਰਾਂ ਨੇ ਇਹ ਦਾਤ ਦਿੱਤੀ, ਸਾਡੇ ਮੁਖ ਵਿੱਚ ਇਹ ਅੰਮ੍ਰਿਤ ਦੀ ਦਾਤ ਪਾਈ। ਹਰ ਹਰ ਨਾਮ ਹਰ ਸਾਤੇ। ਬਸ ਹਰੀ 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 ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਇਹ ਜੀਵਨ ਲੀਨ ਹੋ ਗਿਆ। ਅੱਗੇ ਮਹਾਰਾਜ ਕਹਿੰਦੇ ਨੇ, ਤਿਨ ਕੇ ਪਾਪ ਦੋਖ ਸਭ ਬਿਨਸੇ। ਕਿਹਦੇ ਜੀ? ਜਿਹਦੇ ਪਾਪ, ਤਿਨ ਕੇ ਮਤਲਬ ਆ ਉਹਨਾਂ ਦੇ ਪਾਪ ਤੇ ਦੁੱਖ ਸਭ ਬਿਨਸ ਜਾਂਦੇ ਨੇ, ਦੂਰ ਹੋ ਜਾਂਦੇ ਨੇ। ਜੋ ਗੁਰਮਤਿ ਰਾਮ ਰਸ ਖਾਤੇ, ਜਿਹੜਾ ਇਨਸਾਨ ਗੁਰਮਤਿ ਦੀ ਦਾਤ ਪ੍ਰਾਪਤ ਕਰਦਾ, ਗੁਰੂ ਤੋਂ ਗੁਰਮਤਿ ਲੈਂਦਾ, ਗੁਰੂ ਦੀ ਸਿੱਖਿਆ ਮੁਤਾਬਕ ਜੀਵਨ ਬਸਰ ਕਰਦਾ। ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰ ਨਾਤੇ। ਫਿਰ ਉਹ ਗੁਰੂ ਦੇ ਸਰੋਵਰ ਦੇ ਵਿੱਚ ਨਹਾਉਂਦਾ ਰਹਿੰਦਾ ਇਨਸਾਨ ਸਦਾ ਹੀ। ਦੁਰਮਤ ਮੈਲ ਗਈ ਸਭ ਤਿਨ ਕੀ, ਉਹਨਾਂ ਦੀ ਮਾੜੀ ਮੱਤ ਦੂਰ ਹੋ ਗਈ। ਕਿਹਦੀ? ਜੋ RAM ਨਾਮ ਰੰਗ ਰਾਤੇ। ਜਿਹੜੇ RAM ਦੇ ਨਾਮ ਦੇ ਰੰਗ ਵਿੱਚ ਰੰਗੇ ਗਏ, ਉਹਨਾਂ ਦੀ ਮਾੜੀ ਮੱਤ ਦੂਰ ਹੋ ਗਈ। RAM ਤੁਮ ਆਪੇ ਆਪ ਆਪ ਪ੍ਰਭ ਠਾਕੁਰ, ਤੁਮ ਜੇਵਡ ਅਵਰ ਨ ਦਾਤੇ। ਹੇ ਪ੍ਰਭੂ ਪਰਮਾਤਮਾ ਜੀ, ਤੂੰ ਆਪੇ ਆਪ ਹੀ ਸਭ ਕੁਝ ਕਰਨ ਵਾਲਾ ਹੈ ਤੇ ਤੇਥੋਂ ਵੱਡਾ ਕੋਈ ਹੋਰ ਦਾਤਾ ਨਹੀਂ ਹੈ। ਹੇ ਮੇਰੇ ਪ੍ਰਭੂ ਜੀ, ਪ੍ਰਭ ਠਾਕੁਰ ਤੁਮ ਜੇਵਡ ਅਵਰ ਨ ਦਾਤੇ, ਤੇਰੇ ਜਿੱਡਾ ਵੱਡਾ ਹੋਰ ਕੋਈ ਦਾਤਾ ਨਹੀਂ ਹੈ। ਜਨ ਨਾਨਕ ਨਾਮ ਲਏ ਤਾਂ ਜੀਵੈ। ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਨਾਮ ਲਏਗਾ ਉਹ ਜੀਂਦਾ ਜੀਵ ਹੈ, ਨਹੀਂ ਤਾਂ ਜਿਉਂਦੀਆਂ ਲਾਸ਼ਾਂ ਤੁਰੀਆਂ ਫਿਰਦੀਆਂ ਨਾਮ ਤੋਂ ਵਿਹੂਣੇ ਆ ਜਿਹੜੇ। ਜਨ ਨਾਨਕ ਨਾਮ ਲਏ ਤਾਂ ਜੀਵੇ, ਹਰ ਜਪੀਏ ਹਰ ਕਿਰਪਾ ਤੇ। ਉਹ ਹਰੀ ਪ੍ਰਭੂ ਪਰਮਾਤਮਾ ਦਾ ਜਾਪ ਹਰੀ ਦੀ ਕਿਰਪਾ ਸਦਕਾ ਹੀ ਹੁੰਦਾ ਹੈ। ਇੱਥੇ ਦੱਸਿਆ ਮਹਾਰਾਜ ਨੇ, ਜਨ ਨਾਨਕ ਨਾਮ ਲਏ ਤਾਂ ਜੀਵੇ, ਹਰ ਜਪੀਏ ਹਰ ਕਿਰਪਾ ਤੇ। ਉਹ ਹਰੀ ਪ੍ਰਭੂ ਪਰਮਾਤਮਾ ਦਾ ਜਾਪ, ਉਹਦਾ ਸਿਮਰਨ ਇਹਦੀ ਕਿਰਪਾ ਨਾਲ ਹੀ ਹੋ ਸਕਦਾ। ਸਤਿਗੁਰਾਂ ਤੋਂ ਕਿਰਪਾ ਪ੍ਰਾਪਤ ਕਰੀਏ, ਗੁਰੂ ਸਿਧਾਂਤ ਤੇ ਚੱਲ ਕੇ ਜੀਵਨ ਬਸਰ ਕਰੀਏ, ਉਹ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਪ੍ਰਾਪਤ ਹੁੰਦੀ ਆ ਮਨੁੱਖ ਨੂੰ। ਬੀਬੀ ਆ ਚਾਹੇ ਭਾਈ ਆ, ਮਨੁੱਖ ਨੂੰ ਦਾਤ ਪ੍ਰਾਪਤ ਹੁੰਦੀ ਆ ਜੀ। ਅੱਗੇ ਸਤਿਗੁਰੂ ਕਹਿੰਦੇ ਨੇ, ਆਪਾਂ ਗਾਇਨ ਕਰ ਲੈਂਦੇ ਹਾਂ, ਵਿਚਾਰ ਕੱਲ੍ਹ ਨੂੰ ਕਰ ਲਾਂਗੇ ਸ਼ਬਦ ਦੀ ਇਸ ਦੀ। ਗਉੜੀ ਪੂਰਬੀ ਮਹੱਲਾ ਚੌਥਾ। ਕਰੋ ਕਿਰਪਾ ਜਗ ਜੀਵਨ ਦਾਤੇ, ਮੇਰਾ ਮਨ ਹਰ ਸੇਤੀ ਰਾਚੇ। ਇਹਦੇ ਵਿੱਚ ਦੱਸਣਗੇ ਮਹਾਰਾਜ ਵੀ ਮੇਰੇ ਤੇ ਕਿਰਪਾ ਕਰੋ ਸਤਿਗੁਰੂ ਜੀ। ਕਰੋ ਕਿਰਪਾ ਜਗ ਜੀਵਨ ਦਾਤੇ, ਜਗਤ ਨੂੰ ਜੀਵਨ ਦੇਣ ਵਾਲੇ ਦਾਤੇ, ਮੇਰਾ ਮਨ ਹਰ ਸੇਤੀ ਰਾਚੇ, ਮੇਰਾ ਮਨ ਹਰੀ ਪ੍ਰਭੂ ਪਰਮਾਤਮਾ ਦੇ ਨਾਲ ਰਚ ਮਿਚ ਜੇ। ਇਹਦੇ ਵਿੱਚ ਇਹ ਸਿੱਖਿਆ ਦੇਣਗੇ ਸਤਿਗੁਰੂ। ਸਤਿਗੁਰ ਬਚਨ ਦਿਓ ਅਤ ਨਿਰਮਲ। ਸਤਿਗੁਰੂ ਜਿਹੜੇ ਆਪਾਂ ਨੂੰ ਬਚਨ ਦਿੰਦੇ ਨੇ ਨਾ, ਅਤ ਤੋਂ ਨਿਰਮਲ ਨੇ ਇਹ। ਠੀਕ ਆ ਜੀ। ਸਤਿਗੁਰ ਬਚਨ ਦਿਓ ਅਤ ਨਿਰਮਲ, ਜਪ ਹਰ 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 ਮਨ ਮਾਚੇ। ਉਹ ਹਰੀ ਪ੍ਰਭੂ ਪਰਮਾਤਮਾ ਦਾ ਜਾਪ ਕਰਦਿਆਂ ਕਰਦਿਆਂ ਤੇ ਜੀਵਨ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਹੀ ਰਚ ਮਿਚ ਜਾਂਦਾ ਹੈ। ਸੋ ਇਸ ਤਰ੍ਹਾਂ ਆਪਾਂ ਸ਼ਬਦ ਗੁਰੂ ਦੇ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਕਰ ਸਕਦਾ ਮਨੁੱਖ। ਠੀਕ ਆ ਜੀ। ਇਹ ਮਨੁੱਖਾ ਜੀਵਨ ਹੀ ਹੈ। ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ।
ਇਹ ਵਾਰੀ ਆ ਮਨੁੱਖਾ ਜਨਮ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ। ਇਹ ਭਾਈ ਸਮਾਂ ਨਾ ਲੰਘਾਈਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ। ਕਿਉਂ ਕਾਰੋ ਵਿਹਾਰ ਤਾਂ ਆਪਾਂ ਕਰਦੇ ਹੀ ਰਹਿਣਾ, ਉਹ ਤਾਂ ਬੰਦਾ ਮਰਦੇ ਦਮ ਤੱਕ ਹੀ ਕਰਦਾ ਰਹਿੰਦਾ ਕਾਰੋ ਵਿਹਾਰ ਤਾਂ ਆਪਦੇ ਦੁਨਿਆਵੀ ਆ ਜਿਹੜੇ। ਤੇ ਇਹਦੇ ਵਿੱਚ ਕੋਈ ਜ਼ੋਰ ਨਹੀਂ ਲੱਗਦਾ। ਗੁਰੂ ਦੀ ਕਿਰਪਾ ਸਦਕਾ ਗੁਰੂ ਤੋਂ ਮੱਤ ਲੈ ਕੇ ਪਰਮਾਤਮਾ ਦੇ ਨਾਮ ਨਾਲ ਜੁੜ ਜਾਈਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਇਹ ਪਾਵਨ ਪਵਿੱਤਰ ਅੰਗ 169 ਤੇ ਸੁਭਾਏਮਾਨ ਸ਼ਬਦ ਹੈ। ਇਹ ਸ਼ਬਦ ਹੈਗਾ ਜੀ ਦੂਜਾ ਇਸ ਅੰਗ ਤੇ, ਪਾਵਨ ਪਵਿੱਤਰ ਅੰਗ 169 ਤੇ ਇਹ ਦੂਜਾ ਸ਼ਬਦ ਆ। ਆਪਾਂ ਗੁਰੂ ਦੀ ਕਿਰਪਾ ਸਦਕਾ ਆਸ ਰੱਖੀ ਹੈ, ਕੱਲ੍ਹ ਨੂੰ ਪੜ੍ਹ ਕੇ ਆਪਾਂ ਵਿਚਾਰਾਂਗੇ ਜੀ। ਸੋ ਹੁਣ ਅਰਦਾਸ ਬੇਨਤੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ। ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਇ। ਸਭ ਥਾਈਂ ਹੋਏ ਜੀ ਸਹਾਇ, ਸਭ ਥਾਈਂ ਹੋਏ ਸਹਾਇ।